ਆਪ ਹਾਥ ਦੈ ਰਾਖ ਮੋਹਿ। ਮਨ ਕ੍ਰਮ ਬਚਨ ਵਿਚਾਰ। ਤੇਰੇ ਜੋਰ ਮੈਂ ਗੁੰਗਾ ਕਹਤਾ ਹਉ, ਤੇਰਾ ਸਦਕਾ ਤੇਰੀ ਸ਼ਰਨ। ਤੇਰਾ ਸਦਕਾ ਤੇਰੀ ਸ਼ਰਨ। ਵਾਹਿਗੁਰੂ ਜੀ। ਕਲਿਆਨ ਦਹ ਦਿਸ ਧਾਵਤ ਭਏ ਜੁਝਾਰੇ, ਮੁਦਗਰ ਗੁਫਨ ਗੁਰਜ ਗੋਲਾਲੇ, ਪੱਟਸ ਪਰਘ ਪ੍ਰਹਾਰੇ। ਦਹ ਦਿਸ ਧਾਵਤ ਭਏ ਜੁਝਾਰੇ, ਮੁਦਗਰ ਗੁਫਨ ਗੁਰਜ ਗੋਲਾਲੇ, ਪੱਟਸ ਪਰਘ ਪ੍ਰਹਾਰੇ। ਗਿਰ ਗਿਰ ਪਰੇ ਸੁਭਟ ਰਨ ਮੰਡਲ, ਜਾਨੁ ਬਸੰਤ ਖਿਲਾਰੇ। ਬਰਛੀ ਉਠ ਉਠ ਭਏ ਜੁਧ ਕੋ ਪ੍ਰਾਪਤ, ਰੋਹ ਭਰੇ ਰਜਵਾਰੇ। ਭਖ ਭਖ ਬੀਰ ਪੀਸ ਦੰਤਨ ਕਹੈ, ਰਣ ਮੰਡਲੀ ਹਕਾਰੇ। ਬਰਛੀ ਬਾਨ ਕਿਰਪਾਨ ਗਜਾਇਦ, ਆਸਤਰ ਸ਼ਸਤਰ ਸੰਭਾਰੇ। ਭਸਮੀ ਭੂਤ ਭਏ ਗੰਧਰਬ ਗਣ, ਦਾਜਤ ਦੇਵ ਪੁਕਾਰੇ। ਹਮ ਮਤ ਮੰਦ ਚਰਨ ਸਰਣਾਗਤ, ਕਾਹੇ ਨਾ ਲੇਤ ਉਬਾਰੇ। ਮਾਰੂ। ਦਉ ਦਿਸ ਸੁਭਟ ਜਬੈ ਜੋਰਿਆਏ, ਦੁੰਦਭ ਢੋਲ ਮਿਰਦੰਗ ਬਜਤ, ਸੁਨ ਸਾਵਨ ਮੇਘ ਲਜਾਏ। ਦੇਖਨ ਦੇਵ ਅਦੇਵ ਮਹਾ ਹਵ, ਚੜੇ ਬਿਮਾਨ ਸੁਹਾਏ। ਕੰਚਨ ਜਟਤ ਖਚੇ ਰਤਨਨ ਲਖ, ਗੰਧਰਬ ਨਗਰ ਰਿਸਾਏ।
ਕਛ ਕਛ ਕਾਛ ਕਛੇ ਕਛਨੀ ਚੜ੍ਹ, ਕੋਪ ਭਰੇ ਨਿਜ ਕਾਏ। ਕੋਊ ਕੋਊ ਰਹੇ ਸੁਭਟ ਰਣ ਮੰਡਲ, ਕੇਈ ਕੇਈ ਛਾਡ ਪਰਾਏ। ਝਿਮ ਝਿਮ ਮਹਾ ਮੇਘ ਪਰਲੈ ਜਿਉ, ਬਰਿੰਦ ਬਿਸਿਖ ਬਰਸਾਏ। ਐਸੋ ਨਿਰਖ ਵੱਡੇ ਕਵਤਕ ਕਹੈ, ਪਾਰਸ ਆਪ ਸਿਧਾਏ। ਝਿਮ ਝਿਮ ਮਹਾ ਮੇਘ ਪਰਲੈ ਜਿਉ, ਬਰਿੰਦ ਬਿਸਿਖ ਬਰਸਾਏ। ਐਸੋ ਨਿਰਖ ਵੱਡੇ ਕਵਤਕ ਕਹੈ, ਪਾਰਸ ਆਪ ਸਿਧਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।